ਬਾਬੇ ਉਹ ਬਗਲ ਵਾਲਾ ਜਾਨਵਰ ਨਹੀਂ ਦਿਖੀ ਜਾਂਦਾ ਯਾਰ। ਮੈਂ ਤਾਂ ਅੰਦਰ ਕਮਰਾ ਝਾੜੂ ਝੂੜੂ ਮਾਰੀ ਜਾਂਦਾ ਸੀ, ਠੀਕ ਹੈ। ਤੇ ਬਾਬੇ ਇਹਨਾਂ ਦੀ ਵੀ ਚਾਲ ਮੈਨੂੰ ਠੀਕ ਨਹੀਂ ਲੱਗਦੀ, ਤੇਜ਼ ਤੇਜ਼ ਉੱਡੀ ਜਾਂਦੇ ਆ ਇਹ। ਮੈਂ ਨਿਗਾਹ ਵੀ ਨਹੀਂ ਮਾਰੀ, ਬੈਰੀ ਨਾ ਆ ਗਈ ਹੋਵੇ ਯਾਰ। ਯਾਰ ਇੱਥੇ ਕਿਵੇਂ ਆ ਗਿਆ ਹੈਂ ਬਾਬੇ, ਉਹ ਇਹ ਕੀ ਚੱਕਰ ਹੋ ਗਿਆ? ਲੈ ਵੀ ਚੋਬਰਾ ਦਿਖਾ ਦੇ, ਬਗਲ ਤਾਂ ਕਰਤੀ ਮੇਰੇ, ਠੀਕ ਹੈ। ਤੇ ਇੱਕ ਮੇਰੇ ਵੀਰੋ ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ, ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ। ਲੋ ਜੀ ਕਰਤੀ ਵਲੋਗ ਦੀ ਸਟਾਰਟਿੰਗ ਤੇ ਖੁੱਡੇ ਵੀ ਖੋਲ ਲਏ। ਤੇ ਟਾਈਮ ਹੋ ਗਿਆ ਬਾਬਿਓ ਦਸ ਦਾ ਹੋ ਗਿਆ, ਅੱਜ ਲੇਟ ਹੋ ਗਏ। ਤੇ ਛੇਤੀ ਛੇਤੀ ਬੱਚੇ ਕੱਢਦੇ ਆ, ਡਾਨੇ ਆ ਜਿਹੜੇ ਡਾਨੇ ਹੁੰਨੇ ਆ। ਬਾਕੀ ਜਿਹੜੇ ਇੱਕ ਬੱਚੇ ਦੇ ਕਲਰ ਵੀ ਕਰਨਾ ਤੇ ਉਹਦੇ ਵਾਸਤੇ ਰੰਗ ਵੀ ਬਣਾਉਣਾ ਪਊ ਆਪਾਂ ਨੂੰ। ਉਹਦੇ ਕਰਾਂਗੇ ਹਰਾ ਰੰਗ ਤੇ ਗੁਲਾਬੀ, ਤੇ ਹਰਾ ਹੈ ਨਹੀਂ ਆਪਣੇ ਕੋਲ, ਹਰਾ ਬਣਾਉਣਾ ਪਊਗਾ, ਗੁਲਾਬੀ ਵੀ ਦੇਖਣਾ ਪਊਗਾ ਵੀ ਪਿਆ ਕਿ ਨਹੀਂ ਪਿਆ। ਤੇ ਬਾਕੀ ਛੱਡਦੇ ਆ ਬੱਚੇ ਜਿਹੜੇ ਡਾਣੇ ਇੱਕ ਵਾਰੀ, ਰੰਗ ਫਿਰ ਦੇਖਦੇ ਆ। ਜੀ ਬਾਬਿਓ ਅੱਜ ਛਤਰੀ ਨਹੀਂ ਖੜਾਈ, ਸਿੱਧੇ ਉੱਲੀ ਮਾਰਤੇ ਆਪਾਂ। ਦੋ ਕਬੂਤਰ ਪਹਿਲਾਂ ਮਾਰਤੇ ਤੇ ਤੀਜਾ ਇਹ ਛੱਡਤਾ। ਤੇ ਮੈਂ ਦਿਖਾਦਾ ਤੁਹਾਨੂੰ ਆ ਫਿਰਦੇ। ਲਓ ਜੀ ਦੋ ਪਹਿਲਾਂ ਛੱਡਤੇ ਸੀ ਤੇ ਇੱਕ ਇਹ ਛੱਡਤਾ, ਆਪੇ ਰਲ ਜਾਣਗੇ। ਤੇ ਇਹਨਾਂ ਨੂੰ ਜਾਣ ਤੋਂ ਛਤਰੀ ਵੀ ਖੜੀ ਕਰ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਹਿਲਾਂ ਮੈਂ ਖੋਲਣਾ ਆਪਣਾ ਜਿੰਮ, ਖੋਲਣਾ ਆਪਣੀ ਮਿਨੀ ਜਿੰਮ, ਤੇ ਸਫਾਈ ਸਫੂਈ ਵੀ ਕਰਨੀ ਹੈ, ਕਮਰਾ ਵੀ ਸਾਫ਼ ਕਰਨਾ, ਠੀਕ ਹੈ। ਗੰਦ ਬਹੁਤ ਮੱਚਿਆ ਪਿਆ ਤੁਹਾਡੇ ਸਾਹਮਣੇ ਆ ਦੇਖੋ। ਤੇ ਰੰਗ ਵੀ ਕਰਨਾ, ਬਣਾਉਣਾ ਪਊਗਾ ਰੰਗ, ਠੱਲਾ ਵੀ ਪਾਣੀ ਆ ਬਾਬੇ ਬੱਚਿਆਂ ਦੇ। ਅੱਜ ਕੰਮ ਬਹੁਤ ਨੇ ਤੇ ਛੇਤੀ ਛੇਤੀ ਪਹਿਲਾਂ ਕਮਰਾ ਸਾਫ਼ ਕਰਦੇ ਆ, ਫਿਰ ਦੇਖਦੇ ਆ ਕੀ ਬਣਦਾ ਕਰਦਾ। ਲੋ ਜੀ ਇਹ ਵੀ ਬਿਠਾ ਦਈਏ ਤੇ ਇਹਦੇ ਰੰਗ ਕਰ ਦਾਂਗੇ ਯਾਰ, ਠਹਿਰ ਕੇ ਕਰ ਦਾਂਗੇ, ਸ਼ਾਮ ਨੂੰ ਇੱਕ ਵਾਰੀ ਐਂ ਛੱਡ ਦਿੰਨੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਡੱਬੀ ਬੰਨਤੀ ਆਪਾਂ, ਠੀਕ ਹੈ। ਆ ਛਤਰੀ ਵੀ ਖੜੀ ਕਰਤੀ ਤੇ ਓਕੇ ਆ। ਹੁਣ ਕਰਦੇ ਆ ਆਪਣਾ ਕਮਰਾ ਸਾਫ਼, ਫਿਰ ਕਰ ਦਾਂਗੇ ਬਾਹਰੋਂ ਗੀਤ ਗੂਤ ਲਾ ਕੇ ਵਧੀਆ। ਤੇ ਬਾਹਲਾ ਗੰਦ ਮੱਚ ਰਿਹਾ ਨਾਲੇ ਯਾਰ, ਗੰਦ ਹੁੰਦਾ ਤਾਂ ਕਰਕੇ ਕੀੜੀਆਂ ਆ ਜਾਂਦੀਆਂ ਹੈ, ਸਾਰਾ ਸਿਸਟਮ ਖਰਾਬ ਹੋ ਰਿਹਾ। ਤੇ ਮੈਂ ਸਾਫ਼ ਕਰਦਾ, ਫਿਰ ਮਿਲਦੇ ਆਂ ਆਪਾਂ। ਬਾਬੇ ਉਹ ਬਗਲ ਵਾਲਾ ਜਾਨਵਰ ਨਹੀਂ ਦਿਖੀ ਜਾਂਦਾ ਯਾਰ। ਮੈਂ ਤਾਂ ਅੰਦਰ ਕਮਰਾ ਝਾੜੂ ਝੂੜੂ ਮਾਰੀ ਜਾਂਦਾ ਸੀ, ਠੀਕ ਹੈ। ਤੇ ਮੈਂ ਨਿਗਾਹ ਮਾਰੀ, ਦੋ ਜਾਨਵਰ ਉੱਡੀ ਜਾਂਦੇ ਆਪਣੇ, ਇੱਕ ਹੈ ਨਹੀਂ ਆ, ਦੋ ਤਾਂ ਆ ਫਿਰਦੇ ਯਾਰ, ਤੇ ਬਗਲ ਵਾਲਾ ਨਹੀਂ ਦਿਖੀ ਜਾਂਦਾ। ਪਹਿਲੇ ਤਾਂ ਵੀ ਨਾ ਕੰਮ ਹੋ ਗਿਆ ਹੋਵੇ, ਇਹ ਕਿੱਥੇ ਟੱਪ ਗਿਆ ਯਾਰ ਹੁਣ। ਆ ਦੋ ਹੀ ਫਿਰਦੇ ਆ ਬਾਬਾ, ਇਹਨਾਂ ਦੀ ਵੀ ਚਾਲ ਮੈਨੂੰ ਠੀਕ ਨਹੀਂ ਲੱਗਦੀ, ਤੇਜ਼ ਤੇਜ਼ ਉੱਡੀ ਜਾਂਦੇ ਆ ਇਹ। ਮੈਂ ਨਿਗਾਹ ਵੀ ਨਹੀਂ ਮਾਰੀ, ਬੈਰੀ ਨਾ ਆ ਗਈ ਹੋਵੇ ਯਾਰ, ਪੰਗਾ ਹੀ ਪੈ ਗਿਆ ਬਾਬਿਓ। ਇੱਕ ਮਿੰਟ ਖੜ ਜਾਓ ਯਾਰ, ਮਾਰਨ ਦੋ ਨਿਗਾਹ। ਬਾਬਿਓ ਆ ਕੀ ਹੋ ਗਿਆ, ਆਪਣਾ ਜਾਨਵਰ ਕੰਧ ਤੇ ਬੈਠਾ, ਮੈਂ ਤਾਂ ਹੁਣ ਨਿਗਾਹ ਮਾਰੀ ਆ, ਇੱਥੇ ਕਿਵੇਂ ਆ ਗਿਆ ਹੈਂ ਬਾਬੇ, ਉਹ ਇਹ ਕੀ ਚੱਕਰ ਹੋ ਗਿਆ? ਚੱਕਰ ਕੀ ਪਿਆ ਇਹ? ਹਾਂ ਪੁੱਤ ਬਈ, ਉਰੇ ਕਿਵੇਂ ਬੈਠਾ ਤੂੰ? ਚੱਲ ਰੋ, ਚੱਲ ਚੱਲ, ਖੜ ਜਾ, ਇਹਨੂੰ ਡਾਦਾ ਯਾਰ ਮੈਂ, ਖੜ ਜਾ ਇੱਕ ਮਿੰਟ ਕੋਈ ਚੀਜ਼ ਨਾਲ। ਚੱਲ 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 ਚੱਲ। ਲਓ ਜੀ, ਆ ਕੇ ਬਹਿ ਗਿਆ ਛਤਰੀ ਤੇ। ਕੀ ਚੱਕਰ ਕੀ ਬਣਿਆ, ਮੈਨੂੰ ਇਹ ਨਹੀਂ ਸਮਝ ਆਇਆ ਯਾਰ। ਮੈਂ ਤਾਂ ਅੰਦਰ ਝਾੜੂ ਮਾਰੀ ਜਾਂਦਾ ਸੀ। ਉਹ ਯਾਰ ਕੀ ਹੋ ਗਿਆ? ਉਹ ਭੈਣ ਦਾ ਯਾਰ ਟੁੱਟਿਆ ਜਾਂਦਾ ਏਸੀ ਬਚ ਗਿਆ, ਹੋਰ ਪੰਗਾ ਪੈ ਜਾਂਦਾ ਬਾਬਿਓ। ਤੈਨੂੰ ਡਾ ਦਿੰਨਾ ਹਨਾ, ਹੁਣ ਡਾ ਦਿੰਨੇ ਆ। ਆ ਬੱਚੇ ਵੀ ਨੀਵੇਂ ਆ ਗਏ ਇਹਦੇ ਕਰਕੇ ਯਾਰ, ਬੜਾ ਪੰਗਾ ਪਿਆ ਯਾਰ। ਉੱਡਦਾ ਹੀ ਨਹੀਂ ਪਿਆ ਬਾਬੇ, ਖੜ ਜਾਓ ਬਾਬੇ, ਉੱਡਦਾ ਹੀ ਨਹੀਂ, ਪਤਾ ਨਹੀਂ ਕੀ ਚੱਕਰ ਹੋ ਗਿਆ ਯਾਰ। ਤਿੰਨ ਵਾਰੀ ਛਤਰੀ ਭੜਕਾਈ ਮੈਂ, ਨਹੀਂ ਤਾਂ ਯਾਰ ਜਦੋਂ ਆਪਾਂ ਅੰਦਰ ਪਾਉਂਦੇ ਹੁੰਦੇ ਆ ਉਦੋਂ ਵੀ ਨਾਲ ਦੀ ਨਾਲ ਉੱਡ ਜਾਂਦਾ ਹੁੰਦਾ, ਠੀਕ ਹੈ, ਥੋੜੇ ਜਿਹੇ ਨਾਲ। ਤੇ ਹੁਣ ਤਾਂ ਮੈਂ ਯਾਰ ਜ਼ੋਰ ਲਾ ਕੇ ਛਤਰੀ ਭੜਕਾਈ ਹੈ, ਫਿਰ ਵੀ ਨਹੀਂ ਉੱਡਿਆ। ਤੇ ਕੋਈ ਲਗੜ ਲੁਗੜ ਨੇ ਨਾ ਪੰਜਾ ਪੁੰਜਾ ਮਾਰਤਾ ਹੋਵੇ। ਚਲੋ ਇੱਕ ਵਾਰੀ ਤਾਂ ਬੈਠੇ ਆ, ਠੀਕ ਹੈ। ਇੱਕ ਵਾਰੀ ਮੈਂ ਝਾੜੂ ਝੂੜੂ ਮਾਰ ਕੇ ਪੋਚਾ ਮਾਰ ਲਾਂ, ਫਿਰ ਇਹਨੂੰ ਅੰਦਰ ਕਰਕੇ ਦੇਖਾਂਗੇ ਕੀ ਇਲਾਜ ਹੋਇਆ। ਤੇ ਇਹਨੂੰ ਵੀ ਮੈਂ ਉੱਤੇ ਚੱਕਦਾ, ਠੀਕ ਹੈ, ਛਤਰੀ ਨੂੰ। ਕੀ ਕੌਣ ਆ ਗਿਆ ਜੀ? ਬਿੱਲਾ ਭੁੱਕੀ। ਬਾਕੀ ਬਾਬੇ ਉਹ ਕਰਤਾ ਕਮਰਾ ਸਾਫ਼ ਤੇ ਬੱਚਾ ਉਤਲੀ ਛਤਰੀ ਤੇ ਵਗ ਗਿਆ, ਉਹ ਬੈਠਾ, ਠੀਕ ਹੈ, ਜਿਹੜਾ ਨਵਾਂ ਕੱਢਿਆ ਸੀ ਆਪਾਂ। ਬਾਕੀ ਆ ਰਿਹਾ ਮੁੰਡੇ, ਸੁਣਾ ਵੀ ਬਿੱਲੇ ਗੱਲਬਾਤ ਕੋਈ।
ਗੱਲਬਾਤ ਅੱਜ ਭੁੱਕੀ ਸੁਣਾਊਗਾ।
ਪੁੱਕੀ ਸੁਣਾਊਗਾ?
ਪਰ
ਕੀ ਸੁਣਾਊਗਾ? ਪੁੱਕੀ ਨਹੀਂ ਫੋਕਸ ਕਰਦਾ। ਲੈ ਵੀ ਸੁਣਾ ਵੀਰ। ਅੱਖਾਂ ਕਾਦਲ ਨੇ ਮੁੰਡੇ ਦੀਆਂ, ਅੱਖਾਂ ਤਾਂ ਦਿਖਾ ਦੇ ਵੀਰ।
ਅੱਜ ਤਾਂ ਡਰਾਈਵਿੰਗ ਉਹ ਦੇ ਗਿਆ ਟੈਸਟ।
ਅੱਖਾਂ ਹੈ। ਹਾਂਜੀ ਮੇਰੇ ਵੀਰੋ, ਤੇ ਬੱਚੇ ਅੰਦਰ ਕਰਦੇ ਆ, ਨਾਲੇ ਦੇਖਦੇ ਆ ਕੀ ਦਿੱਕਤ ਹੋ ਗਈ ਸੀ ਆਪਣੇ ਬਗਲ ਵਾਲੇ ਦੇ, ਤੇ ਇੱਕਦਮ ਥੱਲੇ ਕਿਵੇਂ ਬਹਿ ਗਏ, ਕੀ ਚੱਕਰ ਹੋ ਗਿਆ, ਫੜ ਕੇ ਦੇਖਦੇ ਆ। ਬਾਕੀ ਡੱਬੀ ਵੀ ਖੋਲ ਦਿੰਨੇ ਆ ਹਨਾ, ਡੱਬੀ ਖੋਲ ਦਿੰਨੇ ਆ ਪਹਿਲਾਂ ਪਹਿਲਾਂ ਡੱਬੀ ਨੂੰ ਅੰਦਰ ਕਰਕੇ ਫਿਰ ਇਹਨਾਂ ਨੂੰ ਕਰ ਦਾਂਗੇ ਅੰਦਰ। ਤੇ ਰੰਗ ਕਰਨਾ ਸੀ ਇੱਕ ਬੱਚੇ ਦੇ, ਉਹ ਕਰ ਦਾਂਗੇ ਸ਼ਾਮ ਨੂੰ। ਬਾਕੀ ਅੱਧੀ ਕੁ ਝਾੜੂ ਕੱਢੀ ਸੀ ਬਾਬੇ ਮੈਂ। ਬਾਕੀ ਬਿੱਲੇ ਹੋਰ ਆ ਗਏ ਸੀ, ਪ੍ਰਿੰਸ ਔਰ ਪ੍ਰਿੰਸ ਵੀ ਆਏ ਸੀ, ਉਹ ਵਗ ਗਏ ਸੀ। ਤੇ ਬਾਕੀ ਚਾਦਰ ਚੁੱਦਰ ਵੀ ਅਜੇ ਕਰਨੀ ਹੈ ਸੈੱਟ। ਬਾਕੀ ਮੈਂ ਟਾਈਮ ਲੈਪਸ ਤੇ ਫੋਨ ਲਾ ਦਿੰਨਾ, ਤੁਹਾਨੂੰ ਦਿਖਾ ਦਿੰਨਾ। ਲਓ ਜੀ ਮੇਰੇ ਵੀਰੋ, ਕਰਤੇ ਬੱਚੇ ਅੰਦਰ। ਤੇ ਯਾਰ ਇੱਕ ਬੱਚੇ ਜਿਹਦੇ ਯਾਰ ਫੁੰਸੀਆਂ ਹੋ ਰਹੀਆਂ ਬਾਹਲਾ ਹੀ ਯਾਰ, ਕੰਮ ਖਰਾਬ ਹੋ ਰਿਹਾ। ਆ ਬੈਠਾ ਬੱਚਾ, ਪੈਰ ਤੇ ਵੀ ਬਹੁਤ ਹੋ ਰਹੀਆਂ ਯਾਰ ਇਹਦੇ ਬਾਬਿਓਂ, ਠੀਕ ਹੈ। ਤੇ ਮੂੰਹ ਤੇ ਵੀ ਦੇਖੋ ਬਹੁਤ ਹੀ ਬੱਚਾ ਯਾਰ। ਟ੍ਰੀਟਮੈਂਟ ਉਹੀ ਗੋਲੀ ਦੇਈ ਇਹਨੇ, ਤੁਹਾਨੂੰ ਪਤਾ ਹੈ। ਬਾਕੀ ਸਾਰਿਆਂ ਦਾ ਸੈੱਟ ਹੋ ਗਈ। ਆ ਬੱਚਾ ਵੀ ਸੀ, ਇਹਦੇ ਵੀ ਸੀਗੀ ਮਾੜੀ ਮੋਟੀਆਂ, ਤੇ ਇਹਦਾ ਸੈੱਟ ਹੋ ਗਿਆ ਜਮਾ ਯਾਰ। ਇਹਦਾ ਬਾਹਲਾ ਹੀ ਹੋ ਰਿਹਾ ਯਾਰ।
ਪੈਰ ਵੀ ਕਰੋ ਚੈੱਕ, ਇੰਨੇ ਖਰਾਬ ਹੋ ਰਹੇ ਨੇ, ਇੰਨੇ ਜ਼ਿਆਦਾ ਖਰਾਬ ਹੋ ਰਿਹਾ, ਪੁੱਛੋ ਨਾ ਯਾਰ। ਬਸ ਬਹੁਤ ਹੀ ਔਖਾ ਔਖਾ ਤਾਂ ਨਹੀਂ ਹੋਈ ਜਾਂਦਾ ਫੇਰ ਵੀ ਯਾਰ, ਮਾੜਾ ਮੋਟਾ ਤਾਂ ਉਹ ਹੁੰਦਾ ਹਨਾ, ਆਪਣੇ ਤੋਂ ਵੀ ਨਹੀਂ ਦੇਖਿਆ ਜਾਂਦਾ ਵੀ ਬੱਚੇ ਐਵੇਂ ਕਰਕੇ ਐਵੇਂ ਗੱਲ ਹੈ। ਤੇ ਆਹ ਤਾਂ ਫੀਡ ਵੀ ਮੰਗਣ ਲੱਗ ਗਿਆ, ਕੀ ਭਾਲਦਾ ਤੂੰ? ਇਹ ਇਹੀ ਹੈ ਹਨਾ? ਹਾਂ ਠੀਕ ਹੈ ਠੀਕ ਹੈ, ਇਹਨਾਂ ਦੇ ਇੰਨੇ ਇੰਨੇ ਬਾਬੇ ਵਾਲੇ ਨੇ ਪਾਲਿਆ ਬਾਬੇ ਬੱਚਾ ਇਹ, ਦੇਖੋ ਹਜੇ ਤੱਕ ਨਹੀਂ ਭੁੱਲਿਆ ਤੇ ਹਜੇ ਤੱਕ ਫੀਡ ਮੰਗੀ ਜਾਂਦਾ ਕਬੂਤਰ ਤੋਂ। ਬੱਚਾ ਤਾਂ ਬਾਬੇ ਜਮਾ ਓਕੇ ਆ, ਮੈਂ ਕਰ ਲਿਆ ਚੈੱਕ, ਐਵੇਂ ਹੀ ਬਹਿ ਗਿਆ ਉਹ ਨਹੀਂ ਤਾਂ ਹਨਾ। ਤੇ ਆਪਾਂ ਛਤਰੀ ਕੁਛ ਕੁ ਤਾਂ ਅੱਜ ਓਲੇ ਮਾਰਤੇ, ਤਾਂ ਕਰਕੇ ਮੇਰੇ ਹਿਸਾਬ ਨਾਲ ਥੋੜਾ ਜਿਹਾ ਉੱਪਰਾ ਮੰਨ ਕੇ ਸਿੱਧਾ ਬਹਿ ਗਿਆ ਉਹ। ਵੀ ਛਤਰੀ ਕਿੱਥੇ ਆ? ਛਤਰੀ ਥੋੜਾ ਜਿਹਾ ਉਹ ਕਰ ਗਿਆ ਹੋਊਗਾ, ਤਾਂ ਕਰਕੇ ਆਪਾਂ ਛਤਰੀ ਨਹੀਂ ਲਾਈ ਤੇ ਉਹਦੇ ਕਰਕੇ ਥੋੜਾ ਜਿਹਾ ਉਹ ਹੋ ਗਿਆ ਉਹ, ਹੋਰ ਤਾਂ ਕੀ ਹੈ। ਬਾਕੀ ਮੈਂ ਚੈੱਕ ਕਰ ਲਿਆ, ਸਹੀ ਹੈ। ਕਿਤੇ ਮੈਨੂੰ ਤਾਂ ਐਂ ਸੀ ਵੀ ਬੈਰੀ ਬੁਰੀ ਕੰਮ ਕਰ ਗਈ, ਪੰਜਾ ਪੁੰਜਾ ਮਾਰ ਗਈ, ਤਾਂ ਕਰਕੇ ਥੱਲੇ ਡਿੱਗਿਆ। ਐ ਜੀ ਐ ਜੀ ਗੱਲ ਹੈ ਨਹੀਂ ਕੋਈ, ਤੇ ਬੱਚਾ ਆਪਣਾ ਸੈੱਟ ਹੈ। ਬਸ ਛਤਰੀ ਅੱਜ ਉੱਲੇ ਮਾਰਤੇ, ਤਾਂ ਕਰਕੇ ਥੋੜਾ ਜਿਹਾ ਉਹ ਕੰਮ ਹੋ ਗਿਆ। ਬਾਕੀ ਉੱਤੇ ਵਾਲੇ ਬੱਚੇ ਵੀ ਓਕੇ ਆ। ਤੇ ਬਸ ਇਹਦੀ ਥੋੜੀ ਜਿਹੀ ਤੁਹਾਨੂੰ ਪਹਿਲਾਂ ਵੀ ਕਿਹਾ, ਬੱਚਾ ਥੋੜਾ ਜ਼ਿਆਦਾ ਹੀ ਫਿੰਸੀਆਂ ਬਹੁਤ ਹੋ ਰਹੀਆਂ ਇਹਦੇ ਹਨਾ। ਚਲੋ ਕੋਈ ਨਹੀਂ, ਬਾਕੀ ਦੋ ਬੱਚੇ ਹੋ ਰਹੇ, ਜਿਹੜਾ ਇੱਕ ਬੱਚਾ ਚੱਕਿਆ ਉਹ ਫਿਰਦਾ, ਠੀਕ ਹੈ, ਓਕੇ ਆ ਬਾਬਿਓ। ਤੇ ਚੱਲਦੇ ਆਂ ਥੱਲੇ, ਰੋਟੀ ਰੋਟੀ ਖਾ ਕੇ ਆਉਂਦੇ ਹਾਂ। ਸਵੇਰ ਦਾ ਕੁਛ ਨਹੀਂ ਖਾਧਾ ਹੋਇਆ, ਸਿੱਧਾ ਉੱਠ ਕੇ ਉੱਤੇ ਆ ਗਏ ਸੀ ਬਸ ਚਾਹ ਪੀ ਕੇ, ਕੱਲੀ ਚਾਹ ਹੀ ਪੀਤੀ ਸੀ ਯਾਰ, ਚਾਹ ਨਾਲ ਤੁਹਾਨੂੰ ਪਤਾ ਕਿੰਨਾ ਕੁ ਕੁਛ ਹੋ ਜਾਂਦਾ। ਤੇ ਚੱਲਦੇ ਆਂ ਥੱਲੇ, ਥੋੜੀ ਦੇਰ ਬਾਅਦ ਆਉਂਦੇ ਆਂ ਜੀ। ਮੇਰੇ ਵੀਰੋ ਖਾਣ ਵਾਸਤੇ ਲੈ ਭੁੱਕੀ, ਕਹਿੰਦਾ ਭੁੱਖ ਲੱਗ ਰਹੀ ਹੈ, ਮੈਂ ਕਿਹਾ ਚੱਕ ਦਿਓ ਇਹਦਾ। ਬਾਕੀ ਕੁਰਕੁਰੇ ਚ ਲਿਆ ਯਾਰ, ਰੋਟੀ ਨਹੀਂ ਖਾ ਗਿਆ ਸੀ ਭੁੱਕੀ ਵਿਚਾਰਾ ਯਾਰ, ਨਾ ਕਵੇ ਯਾਰ ਭੁੱਖ ਲੱਗ ਰਹੀ ਹੈ। ਸਹੀ ਹੈ ਬੰਦਾ ਵੀ। ਬਾਕੀ ਓਕੇ ਹੈ, ਬੱਚੇ ਕਰਤੇ ਸੀ ਤੇ ਰਹਿ ਗਿਆ ਰਹਿ ਗਿਆ ਆਪਣਾ ਕੀ ਰਹਿ ਗਿਆ, ਆ ਝਾੜੂ ਮਾਰਨੀ ਰਹਿ ਗਈ ਬਾਹਰ ਵੈਸੇ ਹਨਾ। ਮੇਰੇ ਵੀਰੋ ਰੰਗ ਕਰਦੇ ਆ ਬੱਚੇ ਦੇ, ਠੀਕ ਹੈ, ਗੁਲਾਬੀ ਤੇ ਹਰਾ। ਹਰਾ ਰੰਗ ਆਪਾਂ ਹੁਣੇ ਬਣਾਇਆ ਤੇ ਲਾ ਕੇ ਦਿਖਾਉਂਦੇ ਆ ਕਿਵੇਂ ਬਣਿਆ ਕਿਵੇਂ ਨਹੀਂ। ਜੇ ਪਸੰਦ ਆਇਆ ਕਮੈਂਟ ਕਰਕੇ ਦੱਸ ਦਿਓ, ਦੱਸ ਦਾਂਗੇ ਤੁਹਾਨੂੰ ਵੀ ਆਪਾਂ ਰੰਗ ਕਿਵੇਂ ਬਣਾਇਆ। ਬਾਕੀ ਬੱਚਾ ਕੱਢਦੇ ਆ ਤੇ ਰੰਗ ਕਰਨਾ ਸ਼ੁਰੂ ਕਰਦੇ ਆ। ਲੈ ਵੀ ਚੋਬਰਾ ਦਿਖਾ ਦੇ, ਬਗਲ ਤਾਂ ਕਰਤੀ ਮੇਰੇ, ਠੀਕ ਹੈ। ਤੇ ਇੱਕ ਕਰਾਂਗੇ ਗੁਲਾਬੀ ਟੂਸਾ ਪਰਲੇ ਪੱਲੇ 'ਚ, ਤੇ ਇੱਕ ਵਾਰੀ ਆ ਸੁਕਾ ਲਈਏ ਕੂਲਰ ਥੱਲੇ, ਡਰਾਇਰ ਆਪਣੀ ਉੱਤੇ ਰੈਸਟ ਕਰੀ ਜਾਂਦੀ ਹੈ। ਤੇ ਕੂਲਰ ਚੋਬਰ ਕਹਿੰਦਾ ਉਹ ਉਹਦੇ ਵਾਂਗੂ ਹੱਸ ਕੇ ਦਿਖਾ ਦੇ ਕਿਹੜਾ ਜੀ ਕਰਤਾ ਰੰਗ ਹਰੀ ਬਗਲ ਤੇ ਟੂਸਾ ਦਿਖਾ ਦੇ। ਬਗਲ ਤਾਂ ਪਹਿਲਾਂ ਵੀ ਦਿਖਾਈ ਸੀ। ਲੋ ਜੀ ਕਰੋ ਚੈੱਕ ਤੇ ਓਕੇ। ਖੜ ਜਾ, ਥੰਬਨੇਲ ਵੀ ਕੱਢ ਲਈਏ। ਟੂਸਾ ਖੋਲ, ਖੜ ਜਾ, ਵੈਸਾ ਹੀ ਰੱਖੀ ਹੀ ਰੱਖੀ। ਇਹ ਕੈਮਰਾ ਸਾਫ਼ ਹੋ ਗਿਆ, ਪਤਾ ਨਹੀਂ ਮੈਨੂੰ ਲੱਗਦਾ, ਲੈ ਅਪਡੇਟ ਕਰਿਆ ਸੀ ਫੋਨ। ਇੱਧਰ ਜੀ ਬਾਬਿਓ ਕਲਰ ਕਰਤਾ ਤੇ ਮੈਂ ਕਿਹਾ ਛਤਰੀ ਤੇ ਬਿਠਾ ਦੇ ਚੋਬਰਾ, ਕੁਛ ਨਹੀਂ ਹੁੰਦਾ। ਤੇ ਛਤਰੀ ਦੇ ਲਵੇ ਜਾ ਕੇ ਛੱਡ ਦੇ, ਲਵੇ ਜਾ ਕੇ, ਲਵੇ ਜਾ ਕੇ ਪਿਆਰ ਨਾਲ ਛਤਰੀ ਦਿਖਾ ਕੇ।
ਲੋ ਜੀ, ਠੀਕ ਹੈ, ਓਕੇ ਆ। ਇੱਕ ਬੱਚਾ ਸੀ, ਤਿੰਨ ਦਿਨ ਹੋ ਗਏ ਇਹਨੂੰ ਕਹਿੰਦਿਆਂ ਨੂੰ ਵੀ ਰੰਗ ਕਰਾਂਗੇ, ਇਹਦੇ ਰੰਗ ਕਰਾਂਗੇ, ਤੇ ਅੱਜ ਰੰਗ ਕਰਤਾ ਫਾਈਨਲੀ। ਆ ਕੀ ਕਰਤਾ? ਨਾ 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 ਨਾ,
ਰੰਗ ਗਿੱਲਾ ਹੈਗਾ।
ਗਿੱਲਾ ਨਹੀਂ, ਆਪੇ ਸੈੱਟ ਹੋ ਜਾਊਗਾ, ਕੋਈ ਨਹੀਂ। ਐਂ ਗਿੱਜੂਆ, ਐਂ ਦਾ ਸਵਾਦ ਆਊਗਾ ਫਿਰ। ਪਰਲੀ ਛੱਤੇ ਤੇ ਭੇਜੀ ਇਹਨੂੰ। ਹਜੇ ਨਹੀਂ, ਕਬੂਤਰੀ ਨਹੀਂ ਬੰਨੀ ਹੋਈ ਤਾਂ ਕਰਕੇ।
ਆਇਆ ਆਇਆ।
ਲੋ ਜੀ, ਟਾਈਮ ਨਾਲ ਟਰੇਆਂ ਧਰਤੀਆਂ ਦੋਨੇ ਖੁੱਡਿਆਂ 'ਚ, ਤੇ ਪਾਣੀ ਪਾਣਾ ਰਹਿ ਗਿਆ, ਪਾਣੀ ਪਾ ਦਾਂਗੇ, ਕੋਈ ਦਿੱਕਤ ਨਹੀਂ। ਤੇ ਠੱਲਾ ਪਾਣੀਆਂ ਵੀ ਰਹਿ ਗਈਆਂ ਬਾਬਿਓ, ਠੱਲਾ ਵੀ ਪਾ ਦਾਂਗੇ, ਕੋਈ ਨਹੀਂ, ਅੱਜ ਹੀ ਪਾ ਦਾਂਗੇ, ਕੰਮ ਨਿਬੇੜ ਦਾਂਗੇ ਠੱਲਾ ਦਾ ਵੀ। ਉਹ ਜੀ ਮਿੱਤਰੋ, ਫੀਡ ਵੀ ਕਰਤੀ ਆਪਾਂ, ਠੀਕ ਹੈ, ਇੱਕ ਇਹ ਬੱਚੇ ਨੂੰ ਕਰਤੀ ਤੇ ਜਿਹਦੇ ਇੱਕ ਫੁੰਸੀਆਂ ਹੋ ਰਹੀਆਂ ਉਹਨੂੰ ਉਹ ਬੈਠਾ, ਫੀਡ ਵੀ ਕਰਤੀ ਤੇ ਮੈਡੀਸਿਨ ਵੀ ਦੇਤੀ, ਓਕੇ ਰਿਪੋਰਟ ਕਰਤੀ। ਤੇ ਇੱਕ ਬੱਚਾ ਰਹਿ ਗਿਆ ਜਿਹੜਾ ਪੂਰੂ ਦਾ ਬੱਚਾ, ਛੋਟੇ ਨੇ ਜਿਹੜੇ ਆ ਖੜਾ ਵਿੱਚ, ਤੇ ਇਹਨੂੰ ਬਸ ਮੈਡੀਸਿਨ ਦੇਣੀ ਰਹਿ ਗਈ, ਮੈਡੀਸਿਨ ਦੇ ਦਿੰਨੇ ਆ ਤੇ ਓਕੇ ਹੋ ਜੂ ਆਪਣਾ ਕੰਮ ਜਮਾ। ਤੇ ਉਹਨੂੰ ਵੀ ਮੈਡੀਸਿਨ ਦੇ ਦੀ, ਇਲਾਜ ਤਾਂ ਚੱਲੀ ਜਾਂਦਾ, ਅੱਜ ਲਾਸਟ ਵਾਰੀ ਦੇਵਾਂਗੇ ਬਾਬਿਓ, ਠੀਕ ਹੈ। ਤੇ ਹੋਰ ਮੈਡੀਸਿਨ ਦੇ ਕੇ ਦੇਖਦੇ ਆ ਉਹ ਬੱਚੇ ਨੂੰ, ਹਨਾ। ਇਹ ਮੈਡੀਸਿਨ ਵਾਲਾ ਨਾ ਫਰਕ ਨਹੀਂ ਪਿਆ ਉਹਦੇ, ਬਾਕੀ ਮੈਡੀਸਿਨ ਤਾਂ ਉਹ ਵਧੀਆ, ਕਈਆਂ ਦੇ ਫਰਕ ਵੀ ਪੈ ਗਿਆ, ਪਰ ਉਹਦੇ ਹੋਰ ਦਿੱਕਤ ਹੋ ਰਹੀ ਹੈ ਮੇਰੇ ਹਿਸਾਬ ਨਾਲ। ਜਿਹੜੀ ਫੁੰਸੀਆਂ ਦਾ, ਫੁੰਸੀਆਂ ਨਹੀਂ, ਇੱਕ ਜਿਹੜਾ ਪਿਛਲੀ ਸਾਈਡ ਉਹ ਗਲਤ ਜਿਹਾ ਸਿਸਟਮ ਹੋ ਰਿਹਾ ਹੈ, ਨਹੀਂ ਪਤਾ ਹੁਣ ਕੀ ਹੋ ਰਿਹਾ, ਜ਼ਖਮ ਜਿਹਾ ਲਾ ਲਓ ਤੇ ਹੋਇਆ ਉਹ ਫੁੰਸੀਆਂ ਤੋਂ ਹੀ ਸ਼ੁਰੂ ਹੈ, ਫੁੰਸੀਆਂ ਕਰਕੇ ਗੱਲ ਵਧੀਆ। ਤੇ ਬਾਕੀ ਚਲੋ ਕਰਦੇ ਹਾਂ ਇਲਾਜ, ਦੇਖਦੇ ਹਾਂ ਟਰੀਟਮੈਂਟ ਕੋਈ। ਲੋ ਜੀ, ਗੋਲੀ ਨੂੰ ਘਰਦਿਆਂ ਨੇ ਛੱਡਤਾ ਸੀ ਖੁੱਲਾ ਤੇ ਆ ਗਿਆ ਉੱਤੇ। ਬਾਕੀ ਬਸ ਠੱਲਾ ਪਾਣੀਆਂ ਰਹਿ ਗਈਆਂ ਤੇ ਉਹ ਕੱਲ ਪਾ ਦਾਂਗੇ, ਮੇਰੇ ਵੀਰੋ ਨਾਲ ਕੰਟੈਂਟ ਬਣ ਜੂਗਾ, ਠੀਕ ਹੈ। ਤੇ ਕੱਲ ਪਾ ਦਾਂਗੇ, ਕੋਈ ਹਜੇ ਤਾਂ ਬੱਚੇ ਠੱਲਾ ਵੀ ਦੂਜੀਆਂ ਨੇ, ਕਦੋਂ ਮਰਜ਼ੀ ਪਾ ਲਓ। ਉਹ ਠੱਲਾ ਨਹੀਂ ਆਏਗੀ ਵੀ ਛੋਟੇ ਹੁੰਦੇ ਪੈਂਦੀ ਹੈ, ਪੱਕੀਆਂ ਨਹੀਂ ਹੈਗੀਆਂ, ਮਤਲਬ ਕਦੋਂ ਮਰਜ਼ੀ ਪਾ ਸਕਦੇ ਹਾਂ ਆਪਾਂ। ਤੇ ਹਲੇ ਤਾਂ ਪਈਆਂ, ਪੱਕੀਆਂ ਹੀ ਬਣਵਾਵਾਂਗੇ, ਜਦੋਂ ਇਹ ਖਤਮ ਹੋ ਗਈਆਂ ਨਾ ਫਿਰ ਬਣਵਾ ਬਣਵਾਵਾਂਗੇ। ਤੇ ਵੈਸੇ ਤਾਂ ਵਾਧੂ ਪਈਆਂ ਠੱਲਾ, ਲਾ ਲਓ ਵੀਹ ਕੁ ਠੱਲਾ ਪਈਆਂ ਹੋਣੀਆਂ, ਵੀਹ ਕੁ ਬੱਚੇ ਕਢਾਵਾਂਗੇ ਆਪਾਂ, ਪੂਰੀਆਂ ਪੂਰੀਆਂ ਠੱਲਾ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਓਕੇ ਆ ਯਾਰ। ਜੋੜੀਆਂ ਤੁਹਾਨੂੰ ਦੱਸਤਾ ਸੀ, ਇੱਧਰ ਛੱਡੀਆਂ ਹੋਈਆਂ, ਇੱਧਰ ਸੈੱਟ ਵੀ ਕਰ ਲਿਆ ਖਾਨਾ ਵੀ। ਇੱਕ ਕਬੂਤਰੀ ਉਹ ਬੈਠੀ ਉੱਤਰਲੀ ਟੋਕਰੀ 'ਚ, ਤੇ ਬਾਕੀਆਂ ਆ ਬਾਕੀ ਜਿਹੜੀਆਂ ਇੱਧਰ ਬੈਠੀਆਂ ਡੰਡੇ 'ਚ ਆ ਸਾਰੀਆਂ ਕਬੂਤਰੀਆਂ ਆ ਬੇਲੀਆਂ ਨੇ, ਠੀਕ ਹੈ। ਤੇ ਉਹ ਠੱਲਾ ਰਹਿ ਗਈਆਂ, ਠੱਲਾ ਪਾ ਦਿਆਂਗੇ, ਕੋਈ ਨਹੀਂ। ਤੇ ਬਾਕੀ ਬਾਈਆਂ ਦੇ ਕਮੈਂਟ ਵੀ ਆਉਂਦੇ ਆ, ਜਿਹੜੇ ਭਾਈ ਆਪ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਦਿਲੋਂ ਪਿਆਰ, ਠੀਕ ਹੈ। ਤੇ ਇੱਕ ਭਾਈ ਦਾ ਕਮੈਂਟ ਆ ਰਿਹਾ ਸੀ, ਕਹਿੰਦਾ ਭਾਈ ਆਪਦੀ ਸਟੋਰੀ ਦੱਸੋ ਵੀ ਕਬੂਤਰ ਕਦੋਂ ਕੋ ਕਿਵੇਂ ਰੱਖਣੇ ਸ਼ੁਰੂ ਕਰੇ, ਤੇ ਉਹ ਵੀ ਦੱਸਾਂਗੇ ਜਦੋਂ ਆਪਣੇ ਕੋਲ ਸੌ ਕਮੈਂਟ ਆ ਗਿਆ, ਪੂਰਾ ਸੌ ਕਮੈਂਟ ਆ ਗਿਆ ਨਾ, ਉਦੋਂ ਦੱਸਾਂਗੇ ਬਾਬੇ, ਹਲੇ ਨਹੀਂ ਦੱਸਦੇ ਆਪਾਂ। ਤੇ ਸਾਰਾ ਕੁਝ ਦੱਸਾਂਗੇ ਹੌਲੀ ਹੌਲੀ, ਘੈਂਟ ਘੈਂਟ ਵੀਡੀਓ ਪਾਇਆ ਕਰਾਂਗੇ, ਠੀਕ ਹੈ। ਹਜੇ ਤਾਂ ਬੱਚੇ ਤਿਆਰ ਹੋਈ ਜਾਂਦੇ ਆ, ਜਦੋਂ ਉੱਡਣ ਵਾਲੇ ਹੋ ਗਏ ਵਧੀਆ, ਉਦੋਂ ਸਵਾਦ ਆਇਆ ਕਰੂਗਾ। ਤੇ ਬਾਕੀ ਐਂ ਸਪੋਰਟ ਕਰੀ ਰੱਖਿਓ ਆਪਾਂ ਨੂੰ।
ਤੇ ਕੋਠਾ ਜਮਾਂ ਸਾਫ਼ ਕਰਤਾ ਸੀ, ਨੀਟ ਐਂਡ ਕਲੀਨ ਆਪਾਂ। ਬਾਕੀ ਅੰਦਰੋਂ ਇੱਕ ਸ਼ੀਸ਼ਾ ਸਾਫ਼ ਕਰਨਾ ਰਹਿ ਗਿਆ ਤੇ ਬਾਕੀ ਆਹ ਵਾਲਾ ਸ਼ੀਸ਼ਾ ਰਹਿ ਗਿਆ ਸਾਫ਼ ਕਰਨ ਵਾਲਾ ਤੇ ਬਾਕੀ ਆ ਰਹਿ ਗਿਆ, ਠੀਕ ਹੈ, ਓਕੇ। ਬਾਕੀ ਜਵਾਕਾਂ ਨੇ ਗੰਦ ਮਾਰ ਕੇ ਸ਼ੀਸ਼ੇ ਉੱਤੇ, ਤੁਹਾਨੂੰ ਦਿਖਾਏ ਸੀ ਕੱਲ ਮੈਂ। ਬਾਕੀ ਟਰੇਆਂ ਵੀ ਚੱਕਤੀਆਂ ਸੀ, ਵਿਹਲੀਆਂ ਕਰਤੀਆਂ ਜਮਾਂ, ਤੇ ਮਾੜੀ ਮੋਟੀ ਸਰੋਂ ਰਹਿ ਗਈ ਸੀ, ਆਪਾਂ ਖੁੱਡੇ 'ਚ ਡੋਲਤੀ, ਆਪੇ ਚੁਗ ਲੈਣਗੇ। ਤੇ ਓਕੇ ਆ ਯਾਰ ਬਾਬਿਓ, ਹੈਂ, ਹੋ ਹੀ ਜਾਂਦਾ ਟਾਈਮ ਪਾਸ। ਹੁਣ ਬਸ ਕਿਤੇ ਨਹੀਂ ਜਾਣਾ, ਕਿਤੇ ਕਿਤੇ ਵੀ ਨਹੀਂ ਜਾਣਾ ਯਾਰ, ਠੀਕ ਹੈ, ਸਿੱਧੀ ਗੱਲ ਹੈ। ਤੇ ਬਸ ਇੰਨਾ ਇੰਨਾ ਕੁ ਨਹੀਂ ਧਿਆਨ ਕਰਿਆ ਕਰਾਂਗੇ ਆਪਾਂ। ਤੇ ਬਸ ਚਾਰ ਕੁ ਮਹੀਨੇ ਆ ਸਕੂਲ ਦੇ ਰਹਿ ਗਏ, ਬਸ ਪੇਪਰ ਪੂਪਰ ਦੇ ਕੇ ਵਧੀਆ ਫਿਰ ਇੰਨਾ ਕੁ ਨਹੀਂ ਹੋ ਜਾਂਗੇ ਜਮਾਂ ਹੀ ਆਪਾਂ। ਫੁੱਲ ਮਿਹਨਤ ਕਰਿਆ ਕਰਾਂਗੇ ਯਾਰ। ਤੇ ਰੱਬ ਦੀ ਮਿਹਰ ਰਹੀ, ਅਗਲੇ ਸਾਲ ਬਾਜ਼ੀਆਂ ਛੱਡਾਂਗੇ ਦੋ ਹਜ਼ਾਰ ਛੱਬੀ ਚ, ਛੱਬੀ ਚ ਹੀ, ਹਾਂ ਛੱਬੀ ਚ ਹੀ, ਤੇ ਸਤਾਈ ਚ ਪੂਰਾ ਚੱਕਰ ਪਾ ਦੇਣਾ ਜੇ ਰੱਬ ਦੀ ਮਿਹਰ ਰਹੀ ਤਾਂ। ਕੀ ਪਤਾ ਇਹਦਾ ਕੀ ਹੋ ਜਾਏ, ਹੈਂ, ਚਲੋ ਉਹ ਤਾਂ ਰੱਬ ਨੂੰ ਪਤਾ ਹੈ। ਓਕੇ ਆ ਬਾਕੀ। ਲੋ ਜੀ ਮੇਰੇ ਵੀਰੋ, ਨਾਲ ਬੱਚੇ ਪਾਲੀ ਜਾਂਦੀ ਹੈ ਕਬੂਤਰੀ, ਨਾਲ ਆਂਡਾ ਧਰ ਲਿਆ, ਹੁਣੀ ਧਰਿਆ ਆਂਡਾ ਜਸਟ। ਤੇ ਐਵੇਂ ਕਈ ਵਾਰੀ ਕਬੂਤਰੀ ਕਰ ਦਿੰਦੀ ਹੈ, ਠੀਕ ਹੈ, ਨਾਲ ਬੱਚੇ ਵੀ ਪਾਲ ਦਿੰਦੀ ਹੈ, ਨਾਲ ਆਂਡੇ ਧਰ ਕੇ ਆਂਡਿਆਂ ਨੂੰ ਵੀ ਸੇਕਦੀ ਹੈ। ਪਰ ਆਪਾਂ ਹੋਰ ਬੱਚੇ ਲੈਣੇ ਨਹੀਂ ਆ ਜੋੜੀ ਦੇ ਬਾਬਿਓ, ਠੀਕ ਹੈ। ਜਦੋਂ ਦੂਜਾ ਆਂਡਾ ਚੱਕਤਾ ਨਾ, ਆਪਾਂ ਆਂਡੇ ਚੱਕ ਲਾਂਗੇ ਤੇ ਆ ਜੋੜਾ ਤੋੜ ਕੇ ਆ ਜਿਹੜਾ ਭੂਰੂ ਹੈਗਾ ਹੋਰ ਕਬੂਤਰੀ ਨਾਲ ਲਾਣਾ ਤੇ ਉਹਨਾਂ ਦੇ ਬੱਚੇ ਲੈਣੇ ਆਪਾਂ। ਤੇ ਇਹਨਾਂ ਦੇ ਤਾਂ ਇੱਕ ਝੋਲੀ ਬਹੁਤ ਹੈ, ਦੋ ਬੱਚੇ ਬਹੁਤ ਨੇ। ਬਾਕੀ ਬੱਚੇ ਵੀ ਕੱਢ ਦੂਗੀ ਆਂਡਿਆਂ ਚੋਂ, ਇਹ ਜੀ ਕੋਈ ਦਿੱਕਤ ਵਾਲੀ ਗੱਲ ਨਹੀਂ, ਬੱਚੇ ਵੀ ਪਾਲ ਦੂਗੀ, ਪਰ ਆਪਾਂ ਕਢਾਣੇ ਨਹੀਂ। ਤੇ ਇੱਧਰ ਹਾਲੇ ਤੱਕ ਕਿਸੇ ਨੇ ਧਰੇ ਨਹੀਂ, ਬਾਕੀ ਉਹ ਕਬੂਤਰੀ ਧਰ ਸਕਦੀ ਹੈ। ਵੈਸੇ ਪਹਿਲਾਂ ਵੀ ਦੱਸਿਆ ਤੁਹਾਨੂੰ ਵੀ ਟੋਕਰੀ 'ਚ ਬੈਠੀ ਹੈ। ਹਾਂਜੀ ਬਾਬਿਓ ਬੈਠੇ ਆ ਜੀ, ਗੋਲੀ ਵੀ ਬੈਠਾ ਆਪਣੇ ਕੋਲ ਹੈ। ਕੰਮ ਤਾਂ ਹੈ ਨਹੀਂ ਹੁਣ ਕੋਈ, ਵਿਹਲੇ ਹੋ ਗਏ ਜੀ, ਲੱਗੀ ਨਹੀਂ ਆਂਦਾ, ਕਦੇ ਉੱਧਰ ਵਗ ਜਾਂਦੇ ਆ, ਕਦੇ ਇੱਧਰ ਆ ਜਾਂਦੇ ਆ। ਸਵੇਰੇ ਯਾਰ ਅੱਜ ਬੱਚਿਆਂ ਦੇ ਪਤਾ ਨਹੀਂ ਕੀ ਹੋਇਆ ਹਨਾ ਯਾਰ, ਪਰਸੋਂ ਤਾਂ ਵਧੀਆ ਉੱਡ ਗਏ ਸੀ ਤੇ ਅੱਜ ਪਤਾ ਨਹੀਂ ਬੱਚਾ ਇੱਧਰ ਬਹਿ ਗਿਆ ਹਨਾ, ਕੀ ਕਾਰਨ ਬਣਿਆ ਕੀ ਨਹੀਂ। ਆਪਾਂ ਤਾਂ ਅੰਦਰ ਸੀਗੇ ਯਾਰ, ਤੇ ਅੱਜ ਆਪਾਂ ਓਲੇ ਮਾਰਤੇ ਕੁਛ ਕੁ ਤਾਂ ਤਾਂ ਚੱਕਰ ਪੈ ਗਿਆ, ਮੈਨੂੰ ਪਤਾ ਓਲੇ ਨਹੀਂ ਮਾਰਨੇ ਸੀ ਆਪਾਂ। ਤੇ ਕੱਲ ਛੱਤਰੀ ਖੜਾ ਕੇ ਇੱਕ ਵਾਰੀ ਪੰਜ ਦਸ ਮਿੰਟ ਬੈਠੇ ਰਹਿਣ ਦਿਆ ਕਰਾਂਗੇ, ਫਿਰ ਉਡਾਇਆ ਕਰਾਂਗੇ ਹਨਾ। ਤੇ ਓਲੇ ਕਰਕੇ ਹੀ ਬਸ ਬੁੰਦਲ ਗਿਆ ਹੋਊਗਾ ਬੱਚਾ ਵੀ ਇਹ ਅੱਜ ਆਈ ਕੀ ਹੋ ਗਿਆ ਮੇਰੇ ਨਾਲ, ਹੋਰ ਤਾਂ ਕੀ ਗੱਲ ਹੋਈ ਹੋਊਗੀ।
ਤੇ ਬਸ ਬਾਬਿਓਂ ਬੈਠੇ ਆ, ਓਕੇ ਰਿਪੋਰਟਾਂ, ਰੰਗ ਕਰਤਾ ਤੇ ਠੱਲਾ ਕੱਲ ਪਾ ਦਾਂਗੇ ਬੱਚਿਆਂ ਦੇ। ਹੈਂ, ਤਿੰਨ ਦੋ ਤਿੰਨ ਬੱਚੇ ਨੇ, ਤਿੰਨ ਦੇ ਕੱਲ ਪਾ ਦਾਂਗੇ। ਤੇ ਗੋਲੀ ਦੇ ਵੀ ਇੱਕ ਠੱਲ ਪਾਣੀ ਆ, ਆਪਾਂ ਉਹ ਵੀ ਪਾ ਦਾਂਗੇ, ਹਨਾ? ਗੋਲੀ, ਕਿਹੜੀ ਠੱਲ ਪਾਏਗਾ, ਕਿਹੜੇ ਰੰਗ ਦੀ? ਤੇ ਓਕੇ ਆ ਬਾਬੇ, ਹਨਾ? ਤੇ ਕਰਦੇ ਆ ਫਿਰ ਵਲੌਗ ਦੀ ਐਂਡਿੰਗ, ਮਿਲਦੇ ਆ ਸਵੇਰੇ ਤੇ ਸੁਨੇਹਾ ਉੱਠਣ ਦੀ ਕੋਸ਼ਿਸ਼ ਕਰਾਂਗੇ। ਅੱਜ ਤਾਂ ਲੇਟ ਹੋ ਗਿਆ, ਅੱਜ ਤਾਂ ਦਸ ਵੱਜ ਗਏ ਸੀ। ਤੇ ਸਵੇਰੇ ਦੇਖਦੇ ਆ, ਛੇਤੀ ਉੱਠ ਜਾਂਗੇ, ਛੇਤੀ ਛੱਡ ਦਾਂਗੇ ਬੱਚੇ ਜਿਹੜੇ, ਇੱਕ ਬੱਚਾ ਵੀ ਕੱਢ ਦਾਂਗੇ ਕੱਲ, ਹਨਾ? ਤਾਂ ਹੀ ਗਿੱਜੂ ਆ ਉਹ। ਉਹ ਛਤਰੀ ਤੇ ਤਾਂ ਜਾਣ ਲੱਗ ਗਿਆ, ਤੁਹਾਡੇ ਸਾਹਮਣੇ ਅੱਜ ਛੱਡਿਆ ਸੀ ਪਿਆਰ ਦੇ ਨਾਲ। ਥੋੜੀ ਥੋੜੀ ਡਾਰੀ ਮਾਰਦਾ, ਇੰਨੀ ਵੀ ਨਹੀਂ ਮਾਰਦਾ, ਤੇ ਹੌਲੀ ਹੌਲੀ ਗਿੱਜ ਜੂਗਾ। ਓਕੇ ਰਿਪੋਰਟਾਂ ਹੋ ਜਾਣਗੀਆਂ। ਤੇ ਮਿਲਦੇ ਆ ਫਿਰ ਕੱਲ ਵਾਲੇ ਵਲੌਗ 'ਚ, ਕਰਦੇ ਆ ਵਲੌਗ ਦੀ ਐਂਡਿੰਗ ਤੇ ਮਿਲਦੇ ਆ ਮਿੱਤਰੋ ਕੱਲ।